ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਲੈ ਕੇ ਆਏ ਹਾਂ ਜੀ ਦੁਬਾਰਾ ਤੋਂ ਸਿਮਰ ਦੇ ਸੂਟ ਤੇ ਪ੍ਰਿੰਸੈਸ ਦੇ ਸੂਟ। ਸਿਮਰ ਦਾ ਸੂਟ 1000 ਰੁਪਏ ਦਾ ਜੀ ਤੇ ਪ੍ਰਿੰਸੈਸ ਦੇ 750 ਦਾ ਸੂਟ ਹੈ ਤੇ ਕੱਪੜਾ ਸਾਰਾ ਆਪਣਾ ਗਰੰਟੀ ਵਾਲਾ ਹੋਊਗਾ, ਜੇ ਖਰਾਬ ਹੋ ਜੇ ਤਾਂ।
ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰੋ ਆਪਣੇ ਚੈਨਲ ਨੂੰ, ਤੇ ਜਿਹੜਾ ਆਪਣਾ ਨਵਾਂ ਚੈਨਲ ਆ ਗੋਲਡਨ ਪੰਜਾਬ, ਉਹਨੂੰ ਵੀ ਵੱਧ ਚੜ੍ਹ ਕੇ ਸਪੋਰਟ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਤੇ ਇੱਕ ਤੁਹਾਡੇ ਲਈ ਮਾੜੀ ਖਬਰ ਹੈ ਜੀ, ਆਹ ਸੂਟ ਹੈ ਜਿਹੜਾ ਪਹਿਲੇ ਨੰਬਰ ਤੇ ਪਿਆ, ਇੱਕ ਇਹ ਦੋ ਸੂਟ ਹੀ ਆਏ ਸੀਗੇ, ਇੱਕ ਸੇਲ ਹੋ ਚੁੱਕਿਆ, ਇੱਕ ਰਹਿ ਗਿਆ ਇਹ। ਹੁਣ ਦੇਖਦੇ ਹਾਂ ਕਿਸ ਕਸਟਮਰ ਦੇ ਉਹ 'ਚ ਕਿਸਮਤ 'ਚ ਆਹ ਸੂਟ ਹੈ ਜੀ।
ਪਹਿਲਾਂ ਆਪਾਂ ਨੂੰ ਇਹ ਕਰੀਮ ਮਿਲਿਆ ਸੀ, ਐਤਕੀ ਇਹ ਮਾਊਸ ਕਲਰ ਵੀ ਆਇਆ ਸੀ ਇਹਦੇ ਵਿੱਚ ਸਿਮਰ 'ਚ। ਸੋ ਮੇਰੇ ਧਿਆਨ 'ਚ ਨਹੀਂ ਹੈਗਾ, ਕਿਸੇ ਨੇ ਕਰੀਮ ਕਲਰ ਸਿਮਰ ਦਾ ਸੂਟ ਮੰਗਿਆ ਸੀ, ਉਦੋਂ ਵਿਕ ਚੁੱਕੇ ਸੀ ਤੇ ਦੁਬਾਰੇ ਸਿਮਰ ਦੇ ਸੂਟ ਦੋ ਆ ਗਏ ਤੇ ਸ਼ਾਇਦ ਇਹ ਦੁਬਾਰਾ ਇਹ ਕਲਰ ਮੇਰੇ ਹਿਸਾਬ ਨਾਲ ਨਹੀਂ ਮਿਲਣਗੇ। ਇਹ ਹੈ ਜੀ ਪਹਿਲਾ ਕਲਰ ਦੇ ਦੋ, ਦੂਜਾ ਕਲਰ ਉਹ ਸਿਮਰ ਦੇ ਹੋਣਗੇ।
ਆਹ ਦੇਖ ਲਓ, ਬਕਾਇਦਾ ਵਾਰੰਟੀ ਹੈ ਜੀ ਆਪਣਾ, ਸੌਰੀ, QR code.
Pure ਸਿਮਰ ਦੇ ਸੂਟ ਹੈ ਵੀਰੇ ਇਹ।
ਲੜ ਘੁਲ ਕੇ ਲੈ ਕੇ ਆਂਦੇ, ਦੁਕਾਨਦਾਰ ਨਾਲ ਅੰਦਰ ਲੁਕੋਈ ਬੈਠਾ ਸੀ।
ਇਹਨਾਂ ਨਾਲ ਪਿਓਰ ਸਿਮਰ ਦਾ ਕਮੀਜ਼ ਹੈ ਤੇ ਮਸਲੀਨ ਸਿਮਰ ਦੀਆਂ ਸਲਵਾਰਾਂ ਹੁੰਦੀਆਂ ਇਹਨਾਂ ਨਾਲ ਲੱਗੀਆਂ ਤੇ ਇਹਦੀ ਕੀਮਤ ਹੈ ਜੀ 1000 ਰੁਪਇਆ। ਕਿਸੇ ਨੇ ਲੈਣਾ ਹੋਵੇ ਸੂਟ, ਸਕਰੀਨਸ਼ਾਟ ਲੈ ਸਕਦੇ ਹੋ।
ਇਹ ਕਲਰ ਕਿਹੜਾ ਕਹਿ ਸਕਦੇ ਨੂੰ?
ਮਾਊਸ ਕਲਰ।
ਚੂਹਾ ਕਲਰ
ਹੂੰ।
ਨਾ, ਪੰਜਾਬੀ ਕਿਵੇਂ ਲੱਗਦਾ ਨਾ ਚੂਹਾ, ਇੰਗਲਿਸ਼ ਚ ਮਾਊਸ ਸੋਹਣਾ ਲੱਗਦਾ।
ਰਾਈਟ।
ਤੇ ਦੇਖੋ।
ਇਹ ਜੀ ਆਪਣਾ ਮਾਊਸ ਕਲਰ, ਇਹ ਇੱਕ ਸੂਟ ਰਹਿ ਗਿਆ। ਇਹ ਆਪਾਂ ਜਦੋਂ ਸੂਟ ਲਾ ਰਹੇ ਸੀ ਤਾਂ ਕੋਈ ਆਇਆ, ਉਹਨਾਂ ਨੇ ਇੱਕ ਕਟਵਾ ਲਿਆ ਇਹਦੇ ਚੋਂ।
ਤਾਂ ਹੀ ਤਾਂ ਕਿਹਾ ਜੀ ਬੈਡ ਨਿਊਜ਼, ਇੱਕ ਸੂਟ ਗਿਆ ਜੀ।
ਤੇ ਆਹ ਦੋ ਸੂਟ ਆ ਜੀ ਦੁਬਾਰੇ ਮਿਲ ਗਏ। ਇਹ ਕਿਸੇ ਨੇ ਮੰਗੇ ਸੀ, ਮੇਰੇ ਧਿਆਨ 'ਚ ਨਹੀਂ ਹੈਗਾ, ਉਹਨਾਂ ਨੇ ਆਹੀ ਮੰਗਿਆ ਸੀ, ਪਤਾ ਨਹੀਂ ਕੁੜੀ ਪਤਾ ਨਹੀਂ ਬਾਹਰੋਂ ਸੀ ਉਹ, ਮੇਰੇ ਦਿਮਾਗ 'ਚ ਨਿਕਲ ਗਿਆ ਉਹ। ਉਹਨਾਂ ਨੇ ਮੰਗੇ ਸੀ। ਤੇ ਸਭ ਤੋਂ ਪਹਿਲਾਂ ਮੈਂ ਸੱਚ ਦੱਸਣਾ ਚਾਹੁੰਦੀ ਆ, ਮੈਂ ਇੱਥੇ ਕਾਪੀ ਤੇ, ਮੇਰੀ ਕਾਪੀ ਸੀ ਉਹਦਾ ਨਾਮ ਲਿਖਿਆ ਸੀ, ਤੂੰ ਕਾਪੀ ਕਿੱਧਰ ਗਈ ਇੱਥੋਂ?
ਭਾਲੋ ਭਾਲੋ।
ਉਹ ਕਾਪੀ ਤੇ ਮੈਂ ਨਾਂ ਲਿਖੇ ਹੋਏ ਸੀ ਇੱਥੇ।
ਆਹ ਤਾਂ ਨਹੀਂ ਜਿਹੜੀ ਮੈਂ ਰੱਖੀ ਨਵੀਂ ਲੈਤੀ?
ਨਹੀਂ ਨਹੀਂ, ਪੁਰਾਣੀ ਸੀ। ਤੂੰ ਇਹਨਾਂ ਸੂਟ ਦਾ ਕਲਰ ਦਿਖਾ, ਮੈਂ ਕਾਪੀ ਭਾਲ ਕੇ ਲਿਆਉਂਗੀ।
ਚੱਲ ਹੁਣ ਸਾਈਡ ਜੋ ਉਹਨੇ ਮੈਂ ਬਣ ਦੂੰ ਦੁਕਾਨ ਦਾ ਮਾਲਕ। ਆਹ ਦੇਖੋ ਜੀ, ਬਕਾਇਦਾ ਇਹਨਾਂ ਦੇ QR code ਲੱਗੇ ਹੋਏ ਆ, ਪੂਰਾ ਵਧੀਆ ਕੱਪੜਾ ਜੀ। ਬਕਾਇਦਾ ਦੇਖ ਲਓ ਇਹਨਾਂ ਦੇ ਹੋਰ ਦੀਆਂ ਮੋਹਰਾਂ ਮੋਹਰਾਂ, ਇਹਨਾਂ ਦੇ ਜਿਹੜੇ ਆ ਥੱਲੇ ਹੁੰਦੇ ਆ, ਇਹਨਾਂ ਦੇ ਵੀ ਮੋਹਰਾਂ ਆਉਣ ਲੱਗ ਗਈਆਂ ਇੱਕ ਟੈਕਸ ਦੀਆਂ, ਕਿ ਉਹ 'ਚ ਨਾ ਜਾਵੇ ਕਿਸੇ ਦੇ ਵੀ ਆਪਣਾ ਦਿਲ 'ਚ ਕੋਈ ਵੀ ਸ਼ੱਕ ਨਾ ਜਾਵੇ ਕਿ ਉਹ ਨਹੀਂ ਹੈਗਾ ਕਿ ਬ੍ਰਾਂਡ ਦਾ ਇਹ ਹੋਰ ਆ।
ਤੇ ਜਿਹੜੇ ਮੈਨੂੰ ਪਿਆਰੇ ਪਿਆਰੇ ਮੈਸੇਜ ਕਰਦੇ ਹਨ, ਉਹਨਾਂ ਦੇ ਨਾਂ ਲਿਖਣ ਲੱਗ ਗਈ, ਹੁਣ ਤਾਂ ਮੈਂ ਭੁੱਲ ਜਾਂਦੀ ਹਾਂ ਜੀ, ਦਿਮਾਗ ਚੋਂ ਨਿਕਲ ਜਾਂਦਾ।
ਭੁਲੱਕੜ ਵਾਲਾ ਗਾ।
ਭੁਲੱਕੜ ਨਹੀਂ, ਡਾਇਬਟੀਜ਼ ਕਰਕੇ ਬੰਦਾ ਭੁੱਲ ਜਾਂਦਾ ਯਾਰ। ਤੇ ਸਤਨਾਮ ਸਿੰਘ ਬਰਾੜ ਜੀ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ। ਨਰਲੇਪ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਅਮਰਜੀਤ ਕੌਰ ਮਾਨ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ। ਹਰਜੀਤ ਸਰਾਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਸਲੀਨ ਕੌਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪ੍ਰਵੀਨ ਕੌਰ ਮੈਡਮ ਭੈਣ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮਨਜੀਤ ਜਰਮਨ, ਬਹੁਤ ਬਹੁਤ ਧੰਨਵਾਦ। ਕਿਰਨ ਕਿਰਨਾ, ਬਹੁਤ ਬਹੁਤ ਧੰਨਵਾਦ। ਕੁਲਦੀਪ ਕੌਰ ਸੰਧੂ, ਧੰਨਵਾਦ। ਵੀਰਪਾਲ ਕੌਰ ਦਰਾਜ, ਧੰਨਵਾਦ। ਸੋ ਵੀਰੇ, ਜਿਹੜੇ ਤੁਸੀਂ ਨਾਮ ਲਿਖ ਦਿੰਦੇ ਹੋ, ਮੈਂ ਇਹ ਤੇ ਲਿਖਣ ਲੱਗ ਗਈ ਹੁਣ ਤਾਂ ਮੈਂ ਭੁੱਲ ਜਾਂਦੀ ਹਾਂ। ਆਪ ਸਭ ਦਾ ਮੇਰੇ ਵੱਲੋਂ ਤਹਿ ਦਿਲੋਂ ਸਤਿਕਾਰ, ਪਿਆਰ, ਤੇ ਤੁਸੀਂ ਮੈਨੂੰ ਬਹੁਤ ਪਿਆਰ ਦੇ ਰਹੇ ਹੋ। ਰੱਬ ਤੁਹਾਨੂੰ ਵੀ ਬਹੁਤ ਬਹੁਤ ਜ਼ਿਆਦਾ ਤਰੱਕੀਆਂ ਦੇਵੇ।
ਸਰਬੱਤ ਦਾ ਭਲਾ ਹੋਵੇ, ਸਰਬੱਤ ਨੂੰ ਖੁਸ਼ੀ ਮਿਲੇ ਜੀ।
ਹਾਂਜੀ, ਤੇ ਇਹ ਸੂਟ ਆਪਣੇ ਦੁਬਾਰੇ ਆ ਗਏ ਜੀ। ਉਹ ਜਿਹੜੇ ਮੇਰੀ ਵੀਡੀਓ ਦੇਖਣਗੇ ਉਹ ਕਰ ਲਿਓ। ਉਦੋਂ ਮੈਂ ਮਨਾ ਕੀਤਾ ਸੀ ਵੀ ਮੁੱਕ ਗਏ, ਉਹ ਦੋ ਦੋ ਹੀ ਆਉਂਦੇ ਇਹਨਾਂ ਦੇ ਵਿੱਚ। ਅੱਜ ਇਹ ਦੋ ਆਏ ਹੋਏ ਆ, ਮੌਸ ਕਲਰ ਚੋਂ ਇੱਕ ਵਿਕ ਗਿਆ।
ਇਹਨਾਂ ਦਾ ਕੋਈ ਭਰੋਸਾ ਨਹੀਂ, ਆ ਵੀ ਜਾਂਦੇ ਆ ਜੀ ਤੇ ਨਹੀਂ ਵੀ ਆਉਂਦੇ, ਪੰਗਾ ਇਹਨਾਂ ਦਾ ਐਵੇਂ ਆ।
ਹੁਣ ਆ ਹੈਗਾ ਜੀ ਪ੍ਰਿੰਸ ਕਾਟਨ। ਇਹਨਾਂ ਦੇ ਨਾ ਤਾਂ ਰੰਗ ਨਿਕਲਣ। ਆਹ ਸੀ ਦੀਪੂ ਇਹਦੀ ਮੋਹਰ, ਹਾਂ, ਵਿਦ QR code ਵਾਲੀ ਪ੍ਰਿੰਸ ਕਾਟਨ ਆ ਇਹ,
ਇੱਧਰ। ਇਹ ਉਹ ਕੱਪੜਾ ਕਹਿੰਦੇ ਆ ਜੀ ਕਿ ਬੰਦਾ ਘਸ ਜੂ ਪਰ ਕੱਪੜਾ ਨਹੀਂ ਘਸਦਾ।
ਕਿਉਂਕਿ ਇਹਦੇ ਤੁਸੀਂ ਸਰਚ ਮਾਰ ਸਕਦੇ ਹੋ। ਪਿਓਰ ਪਿਓਰ ਪ੍ਰਿੰਸੈਸ ਹੈ ਇਹ ਵੀਰੇ, ਕੋਈ ਇਹਦੀ ਕਾਪੀ ਨਹੀਂ ਹੈਗੀ ਗੀ।
ਬਕਾਇਦਾ ਦੇਖ ਲਓ, ਟੂ ਸੂਟ ਆ, ਇੱਥੇ ਲਿਖਿਆ ਹੋਇਆ ਹੈਗਾ। ਵੀਡੀਓ ਨੂੰ ਉਲਟ ਕਰਨੀ ਪਊ ਯਾਰ,
ਤੂੰ ਇਹਨੂੰ ਕੱਪੜੇ ਨੂੰ ਐਂ ਕਰ ਲਾ ਨਾ।
ਮੈਂ ਤਾਂ ਕਹਿੰਦਾ ਪੱਟ ਕੇ ਲਈ ਵੀ ਦਿਖਾ ਦਿੰਦਾ।
ਲੈ ਭਰਾਵਾ, ਤੂੰ ਖੁਸ਼ ਹੋ ਜਾ, ਪੱਟ ਲਾ। ਆ ਲੈ, ਆ ਲੈ ਚੱਕ, ਸਿੱਧਾ ਕਰਤਾ।
ਹੁਣ ਨਾ ਦੋ ਟੋਟੇ ਕਰਦੀ। ਆਹ ਦੇਖੋ ਜੀ, ਪ੍ਰਿੰਸੈਸ ਮੈਚਿੰਗ 100% ਦੀ ਪ੍ਰਿੰਟ ਆ ਜੀ। ਟੂ ਸੂਟ ਹੈ, ਦੋ ਸੂਟ ਹੀ ਆਪਣੇ ਇਹ 'ਚ ਦੋ ਸੂਟ ਹੀ ਆਉਂਦੇ ਜੀ ਇਹ।
ਤੇ ਇਹ ਸੈਲਫ ਪ੍ਰਿੰਟ ਹੈ ਸਲਵਾਰ ਚ। ਦੀਪ, ਦਿਖਾ ਦਿਆ ਕਰਨ ਅੱਛੀ ਤਰ੍ਹਾਂ। ਅੱਜ ਤੈਨੂੰ ਕੀ ਹੋਇਆ ਪਿਆ?
ਦਿਖਾਉਂਦਾ ਨਹੀਂ। ਆਹ ਦੇਖੋ ਜੀ, ਜਿਹੜਾ ਸੂਟ ਤੇ ਉਹੀ ਚੀਜ਼ ਉੱਤੇ ਆ ਜੀ, ਆਪਣਾ ਸਲਵਾਰ 'ਚ ਜੀ। ਮੈਂ ਤਾਂ ਬਾਹਲਾ ਬੋਲਿਆ ਨਹੀਂ ਜਾਂਦਾ, ਇਹਨਾਂ ਨੂੰ ਪਤਾ ਮੇਰਾ ਗਲਾ ਖਰਾਬ ਆ।
ਆ ਦੇਖੋ ਜੀ, ਇਹ ਪ੍ਰਿੰਸੈਸ ਕਾਟਨ ਦਾ ਡਿਜ਼ਾਈਨ ਆ। ਪਲੀਜ਼ ਸਕਰੀਨਸ਼ਾਟ ਨਾ ਲੈਣੇ ਭੁੱਲਿਆ ਕਰੋ। ਇਹ ਸਿੱਧੀ ਦੋ ਦੋ ਸੂਟ ਲਿਖੇ ਹੋਏ ਆ।
ਹਾਂ, ਦੋ ਦੋ ਸੂਟ ਹੀ ਹੈ, ਤਿੰਨ ਨਹੀਂ ਹੈਗੇ।
ਹਾਂ, ਇਹ ਦੋ ਦੋ ਸੂਟ ਆ ਜੀ। ਆ ਇਹਦੀ ਸਲਵਾਰ ਹੈ।
ਤੇ ਰੇਟ ਕੀ ਅੰਮੀ ਜੀ ਦਾ?
ਆਹ ਦਾ 750। ਪ੍ਰਿੰਸੈਸ ਦਾ 750।
ਫਿਰ ਤਾਂ ਸਹੀ ਆ।
ਤੇ ਆ ਵੀ ਪ੍ਰਿੰਸੈਸ ਦਾ ਜੀ। ਇਹ ਆ ਗਿਆ ਆਫ ਵਾਈਟ ਵੀ ਕਹਿ ਸਕਦੇ ਹੋ ਤੇ ਕਰੀਮ ਵੀ ਕਹਿ ਸਕਦੇ ਹੋ।
ਚੱਲ ਪਏ।
ਇਹ ਮੈਚਿੰਗ ਸੂਟ ਹੈ ਜੀ ਸਾਰੇ, 750 ਰੁਪਈਆ।
ਬਲੈਕ ਆ ਗਿਆ ਜੀ।
ਤੇ ਆ ਇਹਦੇ ਨਾਲ ਮੈਚਿੰਗ ਆ ਗਿਆ ਜੀ ਬਲੈਕ।
ਸਲਵਾਰ ਵੀ ਦੇਖ ਲਓ ਜੀ, ਥੱਲੇ ਮੈਚਿੰਗ ਆ ਜੀ, ਸੇਮ ਫੁੱਲ ਹੀ ਉਹ 'ਚ ਆ ਜਿਹੜੇ ਕਮੀਜ਼ 'ਚ ਆ।
ਬਸ ਇਹਨੂੰ ਸੈਲਫ ਪ੍ਰਿੰਟ ਕਹਿ ਦਿੰਦੇ ਆ। ਪ੍ਰਿੰਸੈਸ ਕਾਟਨ ਪਿਓਰ ਹੈ ਵੀਰੇ, ਕੱਪੜਾ ਖਰਾਬ ਹੋ ਜੇ ਸਾਡੀ ਗਾਰੰਟੀ ਹੈ। ਇਹਦੇ ਵਿੱਚ ਹੁਣ ਇੱਕ ਆਹ ਕਲਰ ਆ ਗਿਆ,
ਗ੍ਰੀਨ ਕੇ ਕੱਦੂ, ਕੱਦੂ ਆ ਨਾ ਇਹ।
ਇਹਨੂੰ ਤੁਸੀਂ ਕੱਦੂ ਰੰਗਾ ਕਹਿ ਸਕਦੇ ਹੋ, ਡਾਰਕ ਪੈਰਟ ਹੈਗਾ।
ਓ ਪਹਿਲੀ ਵਾਰ ਮੇਰਾ ਸਹੀ ਗਿਆ ਗੈਸ, ਕੱਦੂ।
ਹਾਂ, ਵੀ ਜਿੱਦਾਂ ਜਿੱਦਾਂ ਕੱਦੂ ਦਾ ਕਲਰ ਹੁੰਦਾ, ਸੇਮ ਕਲਰ ਸੂਟ ਦਾ।
ਪ੍ਰਿੰਟ ਦੇਖੋ ਕਿੰਨਾ ਘੈਂਟ ਹੈ ਇਹਦਾ।
ਹਾਂ, ਬਹੁਤ ਸੋਹਣੀ ਗਰਲਸ ਲੁੱਕ ਸੂਟ ਹੈ। ਤੇ ਵੈਸੇ ਇਹਨੂੰ ਆਲ ਓਵਰ ਕੋਈ ਵੀ ਪਾ ਸਕਦਾ ਹੈ, ਕੋਈ ਆਲ ਏਜ ਦਾ ਵੀ ਪਾ ਸਕਦਾ ਹੈ, ਵਿਦ QR code.
ਵੈਸੇ ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਆਪਣੇ ਬ੍ਰਾਂਡ ਦੀ ਮੋਹਰਾਂ ਲੱਗੀਆਂ ਹੋਈਆਂ।
ਆਪਾਂ ਜਿਹਨੂੰ ਕੱਪੜਾ
ਜਿਹੜੇ ਆਪਣੇ ਨਵੇਂ ਕਸਟਮਰ ਆ ਜੀ, ਉਹਨਾਂ ਵਾਸਤੇ ਆਪਾਂ ਮੋਹਰਾਂ ਸ਼ੋਅ ਕਰਦੇ ਹਾਂ ਜੀ ਕਿ ਆਪਣੇ ਬ੍ਰਾਂਡ ਦਾ ਆਪਣੇ ਕੋਲ ਕੱਪੜਾ ਜੀ, ਕੋਈ ਆਮ ਮਾਲ ਨਹੀਂ ਹੈਗਾ ਆਪਣੇ ਕੋਲ, ਬੈਸਟ ਮਾਲ ਆ ਜੀ। ਆਪਣੇ ਨੂੰ 6-7 ਮਹੀਨੇ ਹੋ ਗਏ ਡਿਲੀਵਰੀ ਕਰਦੇ ਨੂੰ ਜੀ, ਤੇ ਹਜੇ ਤੱਕ ਕਿਸੇ ਵੀ ਕਸਟਮਰ ਦੀ ਕੋਈ ਕੰਪਲੇਂਟ ਨਹੀਂ ਆਈ।
ਸਾਰੇ ਕਸਟਮਰ ਸੈਟੀਸਫਾਈ ਆਪਣੇ ਉਹਦੇ ਨਾਲ, ਡਿਲੀਵਰੀ ਨਾਲ ਵੀ ਤੇ ਆਪਣੇ ਕੱਪੜੇ ਨਾਲ ਵੀ।
ਇਹ ਆ ਗਈ ਜੀ ਪ੍ਰਿੰਸੈਸ ਪਿਓਰ। ਖਰਾਬ ਨਹੀਂ ਹੁੰਦਾ ਇਹ ਸੂਟ, ਚਾਹੇ ਤੁਸੀਂ ਇਹਨੂੰ 5 ਸਾਲ ਪਾਈ ਰੱਖਿਓ, ਨਾ ਇਹਦੇ ਰੰਗ ਉਤਰਨ, ਨਾ ਇਹ ਇਕੱਠਾ ਜਿਹਾ ਹੋਵੇ, ਬਹੁਤ ਸੋਹਣਾ ਸੂਟ ਹੋਊਗਾ।
ਮੈਨੂੰ ਤਾਂ ਲੱਗਦਾ ਨਹੀਂ।
ਤੇ ਇਹ ਬਾਕੀ ਸਿਰ ਇਹਦੇ ਵਿੱਚ ਜਿਹੜੇ ਰੰਗ ਆ ਕਲਰ, ਇੱਕ ਮਿੰਟ ਦੀਪ, ਇਹਦੇ ਵਿੱਚ ਜਿਹੜੇ ਰੰਗ ਘੁਲੇ ਮਿਲੇ ਹੋਏ ਆ ਨਾ, ਇਹੋ ਜਿਹੀਆਂ ਤੁਹਾਡੇ ਕੋਲੇ ਹੋ ਸਕਦਾ ਘਰੇ ਚੁੰਨੀਆਂ ਵੀ ਹੋਣ, ਤੁਹਾਡੇ ਚੁੰਨੀਆਂ ਦਾ ਵੀ ਫਾਇਦਾ ਹੋ ਜਾਂਦਾ ਜਿਹੜੇ ਘੁਲੇ ਮਿਲੇ ਜਿਹੇ ਰੰਗ ਹੁੰਦੇ ਆ।
ਐਵੇਂ।
ਤੇ ਬਾਕੀ ਨਾ ਤੁਸੀਂ ਡਬਲ ਸ਼ੇਡ ਚੁੰਨੀ ਕਰਾ ਕੇ ਲਿਓ ਤੇ ਸੂਟ ਨੇ ਲੁੱਕ ਦੇਣੀ ਆ 1500 ਵਾਲੀ, ਪਰ ਸੂਟ ਦਾ ਰੇਟ ਆ ਜੀ 750 ਰੁਪਈਆ।
ਹੈਮੀ ਜੀ।
ਹਾਂਜੀ।
5 ਸਾਲ ਤਾਂ ਕਹਿ ਤਾ ਕਿ 5 ਸਾਲ ਹੁੰਦਾ ਨਹੀਂ ਕੁਛ ਵੀ। ਮੈਨੂੰ ਤਾਂ ਲੱਗਦਾ ਨਹੀਂ ਕਿ 5 ਸਾਲ ਕੋਈ ਵੀ ਬੰਦਾ ਪਾਊਗਾ ਇੰਨਾ।
ਕਿਉਂ?
ਵੱਧ ਤੋਂ ਵੱਧ ਸਾਲ ਜਾਂ 2 ਸਾਲ ਪਾਉਂਦਾ।
ਇਹ ਪੀਚ ਜਿਹਾ ਕਲਰ ਨਹੀਂ ਹੈਗਾ ਜੀ, ਕੁਝ ਹੋਰ ਹੀ ਹੈ।
ਸਾਦਾ ਰੰਗ ਇਹ ਵੀ ਕਹਿ ਸਕਦੇ ਮਿਕਸ ਆ।
ਨਹੀਂ, ਤੁਸੀਂ ਕੁਛ ਹੀ ਸਮਝ ਲਿਓ ਵੀਰੇ, ਪੀਚ ਜਿਹਾ ਹੀ ਲਾ ਲਓ। ਨਹੀਂ, ਪੀਚ ਵੀ ਹੈ ਨਹੀਂ ਹੈ, ਕੁਝ ਹੋਰ ਹੀ ਹੈ, ਪ੍ਰਸ਼ਾਦ ਰੰਗਾ ਜਿਹਾ ਰੰਗ ਲੱਗ ਰਿਹਾ ਮੈਨੂੰ, ਜਿੱਦਾਂ ਪ੍ਰਸ਼ਾਦ ਦਾ ਰੰਗ ਹੁੰਦਾ। ਸੋ ਅਗਲਾ ਆ ਗਿਆ ਜੀ ਆਪਣਾ ਫੇਵਰਟ ਕਲਰ ਡਾਰਕ ਪਿੰਕ। ਨਾ ਤਾਂ ਇਹ ਬੜਾ ਡਾਰਕ ਆ ਤੇ ਨਾ ਬੜਾ ਲਾਈਟ ਹੈ।
ਹਾਂ, ਬੇਬੀ ਪਿੰਕ ਜਿਹਾ ਲੱਗਦਾ ਨਾ ਮੰਮੀ ਇਹ ਕਿ ਹੋਰ ਕਲਰ ਆ?
ਬਸ ਪਿੰਕ ਜਿਹਾ ਲਾ ਲਓ।
750 ਨਾ।
ਤੇ ਲਾਸਟ ਕਲਰ ਇਹ ਹੈ ਜੀ ਫਰੋਜੀ, ਸੇਮ ਕਲਰ ਹੈ। ਕਿਸੇ ਨੇ ਲੈਣਾ ਹੋਵੇ ਤਾਂ ਪਲੀਜ਼ ਸਕਰੀਨਸ਼ਾਟ ਲਾਉਣਾ ਨਾ ਭੁੱਲੋ। ਇਹ ਪ੍ਰਿੰਸੈਸ ਕਾਟਨ ਹੈ ਜੀ। ਤੇ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਤੇ ਪਲੀਜ਼ ਮਾਫ ਕਰਿਆ ਕਰੋ। ਤੇ ਮੈਂ ਇੱਕ ਵਾਰੀ ਫੇਰ ਬੇਨਤੀ ਕਰਦੀ ਹਾਂ, ਜਿਹੜੀਆਂ ਭੈਣਾਂ ਨੇ ਸੂਟ ਨਹੀਂ ਲੈਣੇ ਹੁੰਦੇ, ਪਲੀਜ਼ ਮੈਥੋਂ ਕਢਵਾਇਆ ਨਾ ਕਰੋ, ਮੇਰਾ ਦਿਲ ਨਾ ਦੁਖੀ ਕਰਿਆ ਕਰੋ। ਬਹੁਤ ਮਿਹਨਤ ਹੁੰਦੀ ਹੈ ਕੰਮਾਂ 'ਚ, ਮੈਂ ਬਾਰ-ਬਾਰ ਕਹਿਣੀ ਆ, ਕਢਵਾ ਕੇ ਰੱਖ ਦਿੰਦੀ ਹਾਂ, ਫਿਰ ਲੈਣ
ਐਵੇਂ ਹੈ ਨਾ ਜੀ, ਤੁਸੀਂ ਤਾਂ ਸੂਟ ਕਢਵਾ ਕੇ ਰੱਖ ਦਿੰਦੇ ਹੋ, ਜਿਹੜੇ ਕਸਟਮਰ ਨੂੰ ਲੋੜ ਹੁੰਦੀ ਆ ਉਹਦਾ ਵੀ ਆਰਡਰ ਕੈਂਸਲ ਹੋ ਜਾਂਦਾ ਤੁਹਾਡੇ ਚੱਕਰ 'ਚ।
ਤੁਸੀਂ ਸਾਰੇ ਮਤਲਬ ਜਦੋਂ ਮੈਨੂੰ ਇਹ ਗੱਲਾਂ ਕਹਿਣੀਆਂ ਪੈਂਦੀਆਂ, ਮੈਨੂੰ ਬਹੁਤ ਬੇਸ਼ਰਮੀ ਆਉਂਦੀ ਹੈ ਵੀ ਸਾਰੇ ਭੈਣ ਭਾਈ ਇਹ ਸੋਚਦੇ ਹੋਣਗੇ ਵੀ ਖਾਨੀ ਸਾਡੇ ਬਾਰੇ ਕਹਿੰਦੀ ਹੈ। ਨਹੀਂ ਵੀਰੇ, ਮੈਂ ਤੁਹਾਡੇ ਬਾਰੇ ਨਹੀਂ ਕਹਿੰਦੀ। ਕੁਛ ਕੁ ਭੈਣਾਂ ਹੈਗੀਆਂ ਜਿਹੜੀਆਂ ਵੀ ਪਰੇਸ਼ਾਨ ਕਰਦੀਆਂ, ਲੀੜਾ ਕਢਾ ਲੈਂਦੀਆਂ, ਲੈਂਦੀਆਂ ਹੈ ਨਹੀਂ
ਨਹੀਂ, ਆਪਾਂ ਤੁਹਾਡੇ ਬਾਰੇ ਨਹੀਂ ਕਹਿੰਦੇ, ਕੁਛ ਕਸਟਮਰ ਇਹੋ ਜਿਹੇ ਹੈਗੇ ਆ ਜੀ ਜਿਹੜੇ ਕੱਪੜਾ ਕਢਾ ਆਉਂਦੇ ਆ, 4-4 ਦਿਨ ਕੋਈ ਰਿਸਪੌਂਸ ਹੀ ਨਹੀਂ ਦਿੰਦੇ।
ਤੇ ਮੁੜ ਕੇ ਨਾ ਫੋਨ ਚੱਕਣਾ
ਉਹਦੇ ਵਾਸਤੇ ਇਹ ਚੀਜ਼ ਜੀ।
ਤੇ ਫੋਨ ਬਲੌਕ 'ਚ ਪਾ ਦਿੰਦੇ ਆ। ਥੋੜਾ ਬਹੁਤਾ ਦਿਮਾਗ ਤੋਂ ਕੰਮ ਲਿਆ ਕਰੋ, ਬੰਦਾ ਵਿਹਲਾ ਨਹੀਂ ਹੁੰਦਾਗਾ ਵੀ ਤੁਸੀਂ ਇਹਨਾਂ ਨੂੰ ਜਦੋਂ ਤੁਹਾਨੂੰ ਪਤਾ ਵੀ ਤੁਸੀਂ ਲੈਣੀ ਨਹੀਂ ਚੀਜ਼, ਕਢਾਉਣ ਦਾ ਤਾਂ ਮਤਲਬ ਹੀ ਨਹੀਂ। ਤੁਸੀਂ ਦੇਖ ਲਿਆ ਕਰੋ ਵੀਡੀਓ, ਕੋਈ ਚੱਕਰ ਨਹੀਂ, ਪਰ ਪਲੀਜ਼ ਇੰਨੀ ਸਾਡੀ ਮਿਹਨਤ ਨਾ ਕਰਵਾਇਆ ਕਰੋ। ਇਹ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ। ਤੇ ਦਿਲ ਬਹੁਤ ਦੁਖੀ ਹੁੰਦਾ ਫਿਰ ਜਦੋਂ ਤੁਸੀਂ ਅਗਲੇ ਦਾ ਫੋਨ ਵੀ ਨਹੀਂ ਚੱਕਦੇ। ਸੋ ਆਪ ਸਭ ਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਕੋਈ ਵੀਡੀਓ ਬਣਾਉਣ 'ਚ ਕਮੀ ਰਹਿੰਦੀ ਤਾਂ ਪਲੀਜ਼ ਮਾਫ ਕਰਿਆ ਕਰੋ। APNA PUNJAB channel ਤੇ ਮੈਂ ਇਹ ਵੀਡੀਓ ਪਾਉਣੀ ਹੈ ਤੇ ਗੋਲਡਨ ਪੰਜਾਬ ਤੇ ਮੈਂ ਦੂਜੀਆਂ ਵੀਡੀਓ ਪਾਉਣੀ ਹੈ। ਪਲੀਜ਼ ਮੇਰੇ ਦੋਨੇ ਚੈਨਲਾਂ ਨੂੰ ਪੂਰੀ ਇਹਨਾਂ ਦੀ ਮਦਦ ਕਰਿਓ, ਸਹਾਇਤਾ ਕਰਿਓ। ਤੇ ਵੀ ਦੁਬਾਰਾ ਤੋਂ ਫਿਰ ਤੋਂ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਤੇ ਦੀਪੂ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਰਹੋ ਸਾਰੇ ਜਾਣੇ ਜੀ।